ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਆਥਣ ਦੇ ਤਿੰਨ ਵੱਜ ਗਏ ਨੇ। ਤਰੀਕ ਅੱਜ ਹੈਗੀ ਆ ਦਸ ਦਸੰਬਰ, ਦਿਨ ਬੁੱਧਵਾਰ, ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਭੈਣ ਦੀ ਹੱਡ ਬੀਤੀ, ਇੱਕ ਭੈਣ ਨਾਲ ਬੀਤੀ ਹੋਈ ਸੱਚੀ ਘਟਨਾ। ਉਸ ਭੈਣ ਨੇ ਦੱਸਿਆ, ਕਹਿੰਦੀ ਵੀ ਮੈਂ ਕਰਜ਼ਾ ਮੁਕਤੀ ਵਾਸਤੇ ਆਹ ਪਾਠ ਕੀਤਾ ਤੇ ਸਿਰਫ ਦੋ ਮਹੀਨਿਆਂ ਦੇ ਵਿੱਚ ਹੀ ਸਾਡਾ ਸਾਰਾ ਕਰਜ਼ਾ ਉਤਰ ਗਿਆ। ਸੋ ਉਸ ਭੈਣ ਨੇ ਕਿਹੜਾ ਪਾਠ ਕਿਸ ਸਮੇਂ ਕਿਹੜੀ ਵਿਧੀ ਨਾਲ ਕੀਤਾ, ਮੈਂ ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰੂੰਗੀ। ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀਆਂ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰਦੀ ਹਾਂ ਕਿਉਂਕਿ ਇੱਕ ਦਿਨ ਇਹੋ ਜਿਹਾ ਸੀ ਜਦੋਂ ਮੈਂ ਖੁਦ ਇਹੋ ਜਿਹੀਆਂ ਘਟਨਾਵਾਂ ਸੁਣ ਕੇ ਜਿਹੜਾ ਪਾਠ ਕਰਨਾ ਸ਼ੁਰੂ ਕੀਤਾ ਸੀ। ਕਿਉਂਕਿ ਜਦੋਂ ਆਪਾਂ ਇੱਦਾਂ ਦੀਆਂ ਘਟਨਾਵਾਂ ਸੁਣਦੇ ਹਾਂ, ਸਾਡਾ ਵੀ ਹੌਸਲਾ ਵੱਧਦਾ, ਸਾਡਾ ਵੀ ਭਰੋਸਾ ਵੱਧਦਾ, ਸਾਡਾ ਵੀ ਮਨ ਕਰਦਾ ਵੀ ਜੇ ਲੋਕਾਂ ਦੇ ਦੁੱਖ ਟੁੱਟ ਸਕਦੇ ਨੇ ਤਾਂ ਸਾਡੇ ਕਿਉਂ ਨਹੀਂ ਟੁੱਟ ਸਕਦੇ। ਆਪਾਂ ਵੀ gurbani ਵੱਲ ਨੂੰ ਕਦਮ ਚੱਕਦੇ ਹਾਂ। ਤੇ ਜਿਹੜੀ ਅੱਜ ਮੈਂ ਤੁਹਾਡੇ ਨਾਲ ਘਟਨਾ ਸ਼ੇਅਰ ਕਰਨ ਲੱਗੀ ਹਾਂ ਨਾ, ਇਹ ਵੀ ਕੁਛ ਇੱਦਾਂ ਦੀ ਹੋਈ ਹੈ। ਇਸ ਭੈਣ ਨੇ ਵੀ ਇੱਕ ਵੀਡੀਓ ਦੇਖੀ, ਉਸ ਵੀਡੀਓ ਦੇ ਵਿੱਚ ਜੋ ਪਾਠ ਦੱਸਿਆ ਗਿਆ ਉਹ ਪਾਠ ਕਰਨਾ ਸ਼ੁਰੂ ਕੀਤਾ ਤੇ ਉਸ ਤੋਂ ਬਾਅਦ ਪਰਮਾਤਮਾ ਦੀ ਐਸੀ ਮਿਹਰ ਹੋਈ ਕਿ ਸਿਰਫ ਦੋ ਮਹੀਨਿਆਂ ਦੇ ਵਿੱਚ ਹੀ ਇਹਨਾਂ ਦਾ ਸਾਰਾ ਕਰਜ਼ਾ ਉਤਰ ਗਿਆ। ਤੇ ਜਿਹੜੀ ਇਹ ਘਟਨਾ, ਇਹ ਕੈਨੇਡਾ ਦੀ ਘਟਨਾ ਹੈ। ਤੇ ਕੈਨੇਡਾ ਦੇ ਵਿੱਚ ਤੁਹਾਨੂੰ ਵੀ ਪਤਾ ਹੈ ਨਾ, ਖਰਚੇ ਬਹੁਤ ਜ਼ਿਆਦਾ ਹੁੰਦੇ ਨੇ। ਤੇ ਜੇ ਆਪਾਂ ਪੈਸਾ ਕਮਾ ਕੇ ਇੱਧਰ ਭੇਜਣਾ ਫਿਰ ਤਾਂ ਉਹ ਪੈਸਾ ਵੱਡਾ ਹੋ ਜਾਂਦਾ, ਪਰ ਜੇ ਆਪਾਂ ਉੱਥੇ ਰਹਿ ਰਹੇ ਹਾਂ ਤਾਂ ਫਿਰ ਉੱਧਰ ਖਰਚੇ ਵੀ ਵੱਡੇ ਹੀ ਹੁੰਦੇ ਨੇ। ਜੇ ਕਮਾਈ ਵੱਡੀ ਹੈ ਤੇ ਖਰਚੇ ਵੀ ਵੱਡੇ ਨੇ, ਇਹ ਆਪਾਂ ਅਕਸਰ ਸੁਣਦੇ ਹਾਂ। ਤੇ ਇੱਦਾਂ ਦੀ ਕੁਛ ਉਹਨਾਂ ਪਰਿਵਾਰ ਦੇ ਨਾਲ ਹੋਇਆ, ਦਿਨੋਂ ਦਿਨ ਕਰਜ਼ਾ ਚੜ੍ਹਦਾ ਗਿਆ, ਕਦੇ ਕਿਸੇ ਖਰਚੇ ਨੂੰ ਪੂਰਾ ਕਰਨ ਲਈ, ਕਦੇ ਕਿਸੇ ਜ਼ਿੰਮੇਵਾਰੀ ਨੂੰ ਪੂਰਾ ਕਰਨ ਲਈ, ਕਿਉਂਕਿ ਬੱਚਿਆਂ ਦੀ ਪੜ੍ਹਾਈ ਵੀ ਸੀ। ਕਰਦੇ ਕਰਾਉਂਦੇ ਜਿਹੜਾ ਕਰਜ਼ਾ ਵੱਧਦਾ ਗਿਆ ਤੇ ਉਸ ਭੈਣ ਨੂੰ ਵੀ ਟੈਨਸ਼ਨ ਰਹਿਣੀ ਸ਼ੁਰੂ ਹੋ ਗਈ, ਕਿਉਂਕਿ ਆਪਾਂ ਨੂੰ ਸੁਭਾਵਿਕ ਹੈ ਨਾ, ਭੈਣਾਂ ਨੂੰ ਆਪਾਂ ਨੂੰ ਜ਼ਿਆਦਾ ਚਿੰਤਾ ਹੁੰਦੀ ਆ, ਕਿਉਂਕਿ ਆਪਾਂ ਸਾਰਾ ਦਿਨ ਘਰੇ ਹੁੰਦੇ ਹਾਂ, ਕੰਮ ਕਰਕੇ ਜਦੋਂ ਵੀ ਵਿਹਲੇ ਬਹਿ ਜਾਂਦੇ ਹਾਂ, ਉਸ ਤੋਂ ਬਾਅਦ ਫਿਰ ਆਪਾਂ ਨੂੰ ਸੋਚਣਾ ਸ਼ੁਰੂ ਕਰ ਦਿੰਦੇ ਹਾਂ ਆਪਾਂ ਵੀ ਕਿਵੇਂ ਹੋਊਗਾ, ਕਦੋਂ ਹੋਊਗਾ, ਕਦੋਂ ਸਾਡੀ ਇਹ ਮੁਸ਼ਕਲ ਦਾ ਹੱਲ ਹੋਊਗਾ। ਸੋ ਉਹ ਭੈਣ ਕਹਿੰਦੀ ਇੱਦਾਂ ਹੀ ਮੈਂ ਵੀ ਬੈਠੀ ਤੇ ਇੱਕ ਦਿਨ ਫੋਨ ਦੇਖ ਰਹੀ ਸੀ ਤੇ ਉਹਨਾਂ ਨੇ ਜਿਹੜੀ ਇਹ ਘਟਨਾ ਦੱਸੀ ਹੈ, ਹੋ ਸਕਦਾ ਤੁਸੀਂ ਵੀ ਸੁਣੀ ਹੋਵੇ। ਉਹਨਾਂ ਨੇ ਇਹ ਸਾਰੀ ਘਟਨਾ ਇੱਕ ਬਾਬੇ ਦੇ ਨਾਲ ਸ਼ੇਅਰ ਕੀਤੀ, ਜਿਹੜੀ ਮੈਨੂੰ ਬਹੁਤ ਵਧੀਆ ਲੱਗੀ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ।
ਉਸ ਭੈਣ ਨੇ ਦੱਸਿਆ, ਕਹਿੰਦੇ ਵੀ ਮੈਂ ਵੀਡੀਓ ਦੇਖ ਕੇ ਸੁਣਿਆ ਵੀ ਪਾਠ ਕਰਨ ਦੇ ਨਾਲ ਜਿਹੜਾ ਹੈਗਾ ਸਾਡਾ ਕਰਜ਼ਾ ਵੀ ਉੱਤਰ ਜਾਂਦਾ। ਕਹਿੰਦੇ ਮੈਂ ਪਹਿਲਾਂ ਤਾਂ ਵੈਸੇ ਵੈਸੇ ਵੀ ਸੁਣਿਆ ਸੀ ਕਾਫੀ ਲੋਕਾਂ ਤੋਂ ਵੀ gurbani ਜਪਣ ਦੇ ਨਾਲ ਜਿਹੜੇ ਦੁੱਖ ਟੁੱਟਦੇ ਨੇ, ਰੋਗ ਮਿਟਦੇ ਨੇ, ਕਰਜ਼ਾ ਜਿਹੜਾ ਹੈਗਾ ਉਹ ਤੋਂ ਬੰਦਾ ਮੁਕਤ ਹੁੰਦਾ ਹੈ, ਜ਼ਿੰਦਗੀ ਵਿੱਚ ਖੁਸ਼ ਰਹਿਣਾ ਸ਼ੁਰੂ ਕਰਦਾ। ਪਰ ਕਹਿੰਦੇ ਪਤਾ ਨਹੀਂ ਕਿਉਂ ਪਹਿਲਾਂ ਕਦੇ ਮੈਂ ਉਸ ਚੀਜ਼ ਬਾਰੇ ਸੀਰੀਅਸ ਢੰਗ ਨਾਲ ਨਹੀਂ ਸੋਚਿਆ, ਲੇਕਿਨ ਜਦੋਂ ਮੈਂ ਵੀਡੀਓ ਦੇਖੀ ਤਾਂ ਮੇਰਾ ਮਨ ਕੀਤਾ ਵੀ ਮੈਂ ਵੀ ਇੱਕ ਵਾਰ ਜ਼ਰੂਰ ਕਰਕੇ ਦੇਖਾਂ। ਕਹਿੰਦੇ ਵੀ ਮੈਂ ਵੀ ਚੁਪਹਿਰਾ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ। ਤੇ ਕਹਿੰਦੇ ਨਾਲ ਨਾਲ ਨਾ ਜਦੋਂ ਇੱਕ ਚੀਜ਼ ਨੋਟ ਕਰਿਓ, ਜਦੋਂ ਆਪਾਂ gurbani ਦੀ ਵੀਡੀਓ ਦੇਖਦੇ ਆ ਨਾ ਤਾਂ ਫਿਰ ਆਪਣੇ ਮੂਹਰੇ ਜ਼ਿਆਦਾਤਰ gurbani ਦੀ ਵੀਡੀਓ ਖੁੱਲਦੀਆਂ ਨੇ। ਹੁਣ ਇਹ ਨਾ ਹੋਵੇ ਚੁਪਹਿਰਾ ਸਾਹਿਬ ਦਾ ਨਾਮ ਸੁਣ ਕੇ ਤੁਸੀਂ ਇਹ ਵੀਡੀਓ ਕੱਟ ਦੋ, ਕਿਉਂਕਿ ਉਸ ਭੈਣ ਨੇ ਪਾਠ ਕਰਨ ਦੇ ਨਾਲ ਇੱਕ ਹੋਰ ਸੇਵਾ ਕੀਤੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਇਸ ਕਰਕੇ ਵੀਡੀਓ ਨੂੰ ਸਕਿੱਪ ਨਾ ਕਰਿਓ, ਬਹੁਤ ਧਿਆਨ ਨਾਲ ਸੁਣਿਓ। ਉਹ ਭੈਣ ਕਹਿੰਦੀ ਵੀ ਨਾਲ ਨਾਲ ਨਾ ਮੈਂ ਜਦੋਂ ਵੀਡੀਓ ਦੇਖਦੀ ਰਹਿੰਦੀ ਸੀ, gurbani ਦੀ ਵੀਡੀਓਜ਼ ਹੋਰ ਜ਼ਿਆਦਾ ਮੇਰੇ ਸਾਹਮਣੇ ਖੁੱਲਦੀਆਂ ਗਈਆਂ। ਕਹਿੰਦੀ ਇੱਦਾਂ ਹੀ ਇੱਕ ਵੀਡੀਓ ਮੇਰੇ ਸਾਹਮਣੇ ਹੋਰ ਆਈ ਵੀ ਘਰ ਦੇ ਵਿੱਚ ਦੁੱਖ, ਰੋਗ, ਗਰੀਬੀ ਵਾਸਤੇ ਜਿਹੜਾ ਹੈਗਾ ਘਰ ਵਿੱਚ ਬਰਕਤ ਵਾਸਤੇ ਸਾਨੂੰ ਮੂਲ ਮੰਤਰ ਦਾ ਜਾਪ ਵੀ ਕਰਨਾ ਚਾਹੀਦਾ। ਉਹ ਭੈਣ ਕਹਿੰਦੇ ਮੈਂ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਨਾਲ, ਚੁਪਹਿਰਾ ਸਾਹਿਬ ਆਪਾਂ ਨੂੰ ਵੀ ਪਤਾ ਆਪਾਂ ਡੇਲੀ ਤਾਂ ਰੋਜ਼ ਤਾਂ ਕੱਟਦੇ ਨਹੀਂ ਹਨਾ, ਹਫ਼ਤੇ ਦੇ ਕੋਈ ਬੁੱਧਵਾਰ ਨੂੰ ਕੱਟਦਾ, ਕੋਈ ਸੋਮਵਾਰ ਨੂੰ ਕੱਟਦਾ, ਕੋਈ ਐਤਵਾਰ ਨੂੰ ਕੱਟਦਾ। ਤੇ ਉਹ ਭੈਣ ਕਹਿੰਦੀ ਵੀ ਮੈਂ ਹਫ਼ਤੇ ਵਿੱਚ ਇੱਕ ਵਾਰ ਚੁਪਹਿਰਾ ਸਾਹਿਬ ਕੱਟਣਾ ਤੇ ਮੈਂ ਨਾਲ ਨਾਲ ਜਿਹੜਾ ਹੈਗਾ ਮੂਲ ਮੰਤਰ ਸਾਹਿਬ ਦਾ ਜਾਪ ਵੀ ਸ਼ੁਰੂ ਕਰ ਦਿੱਤਾ। ਕਹਿੰਦੇ ਨਾਲ ਨਾਲ ਨਾ ਮੈਂ ਇੱਕ ਵੀਡੀਓ 'ਚ ਇਹ ਵੀ ਸੁਣਿਆ ਸੀ ਵੀ ਜਿੰਨੀ ਵੀ ਆਪਣੀ ਕਮਾਈ ਹੁੰਦੀ ਹੈ, ਚਾਹੇ ਔਖੇ ਹੋ ਕੇ ਜਿਵੇਂ ਵੀ ਆਪਾਂ ਨੂੰ ਦਸਵੰਧ ਕੱਢਣਾ ਚਾਹੀਦਾ, ਵੀ ਆਈ ਚਲਾਈ ਤਾਂ ਚਲੋ ਆਪਣੀ ਚੱਲਦੀ ਰਹਿੰਦੀ ਹੈ, ਤੇ ਵੀ ਆਪਾਂ ਨੂੰ ਜਿੰਨੀ ਵੀ ਆਪਣੀ ਕਮਾਈ ਦੀ ਬੱਚਤ ਹੁੰਦੀ ਹੈ ਉਹਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਚਾਹੀਦਾ। ਕਹਿੰਦੇ ਮੈਂ ਉਹਦੇ ਵਿੱਚੋਂ ਦਸਵੰਧ ਕੱਢਣਾ ਸ਼ੁਰੂ ਕੀਤਾ। ਉਹ ਦਸਵੰਧ ਕੱਢ ਕੇ ਕਹਿੰਦੇ ਜੇ ਕਿਸੇ ਨੂੰ ਲੋੜ ਹੋਣੀ ਉਹਦੀ ਮਦਦ ਕਰ ਦੇਣੀ ਜਾਂ ਗੁਰੂ ਦੀ ਗੋਲਕ ਵਿੱਚ ਪਾ ਦੇਣਾ। ਕਹਿੰਦੇ ਮੈਂ ਖੁਦ ਹੈਰਾਨ ਹੋ ਗਈ, ਕਹਿੰਦੇ ਮੈਂ ਜਿਸ ਦਿਨ ਪਹਿਲੀ ਵਾਰ ਦਸਵੰਧ ਕੱਢਿਆ ਪੂਰਾ ਇਮਾਨਦਾਰੀ ਦੇ ਨਾਲ, ਵੀ ਜਿੰਨਾ ਬਣਦਾ ਸੀ ਦਸ ਪਰਸੈਂਟ ਹੈ ਨਾ, ਜੇ ਮੰਨ ਲਓ ਦਸ ਹਜ਼ਾਰ ਆਪਾਂ ਕਮਾ ਰਹੇ ਹਾਂ ਤਾਂ ਇੱਕ ਹਜ਼ਾਰ ਰੁਪਇਆ ਦਸਵੰਧ ਬਣ ਗਿਆ ਉਹਦਾ ਦਸਵੇਂ ਹਿੱਸਾ ਦਸ ਪਰਸੈਂਟ। ਤਾਂ ਕਹਿੰਦੇ ਵੀ ਮੈਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਣਾ ਸ਼ੁਰੂ ਕੀਤਾ। ਜਿਸ ਦਿਨ ਪਹਿਲੀ ਵਾਰ ਦਸਵੰਧ ਕੱਢਿਆ ਕਹਿੰਦੇ ਉਸੇ ਦਿਨ ਤੋਂ ਕਹਿੰਦੇ ਸਾਡੀ ਕਮਾਈ ਦੇ ਵਿੱਚ ਥੋੜ੍ਹਾ ਥੋੜ੍ਹਾ ਵਾਧਾ ਹੋਣਾ ਸ਼ੁਰੂ ਹੋ ਗਿਆ। ਕਹਿੰਦੇ ਸਿਰਫ ਦੋ ਮਹੀਨਿਆਂ ਦੇ ਦੂਸਰੀ ਵਾਰ ਦਸਵੰਧ ਕੱਢਿਆ ਮੈਂ ਇਮਾਨਦਾਰੀ ਦੇ ਨਾਲ, ਜਿੰਨੀ ਸਾਡੀ ਕਮਾਈ ਸੀ ਉਹਦੇ ਵਿੱਚ ਇਮਾਨਦਾਰੀ ਦੇ ਨਾਲ ਦਸਵੰਧ ਕੱਢਿਆ। ਕਈ ਵਾਰੀ ਆਪਾਂ ਲਾਲਚ ਕਰ ਜਾਂਦੇ ਹਾਂ ਹਨਾ, ਕਈ ਵਾਰੀ ਆਪਾਂ ਜੇ ਦਸ ਹਜ਼ਾਰ ਕਮਾਉਂਦੇ ਹਾਂ ਸੋਚਦੇ ਹਾਂ ਵੀ ਨਹੀਂ ਆਹ ਖਰਚੇ ਨੇ, ਆਹ ਖਰਚੇ ਨੇ, ਚਲੋ ਆਪਾਂ ਇੰਨਾ ਕੱਢ ਦਿੰਦੇ ਹਾਂ, ਮਹਾਰਾਜ ਜਾਣੀ ਜਾਣ, ਆਪਾਂ ਇਹ ਸੋਚਦੇ ਹਾਂ ਨਾ। ਤਾਂ ਇਹ ਗਲਤੀ ਕਦੇ ਨਾ ਕਰਿਆ ਕਰੋ, ਔਖੇ ਹੋ ਕੇ ਕੱਢੋ, ਸੌਖੇ ਹੋ ਕੇ ਕੱਢੋ, ਪਰਮਾਤਮਾ ਉਨੀ ਹੀ ਬਰਕਤ ਪਾਉਂਦਾ। ਤਾਂ ਉਸ ਭੈਣ ਦਾ ਵੀ ਕਹਿਣਾ ਇਹ ਹੈ, ਕਹਿੰਦੇ ਜਿੰਨਾ ਦਸਵੰਧ ਮੈਂ ਕੱਢਿਆ ਮਹਾਰਾਜ ਨੇ ਉਸਨੂੰ ਉਸ ਤੋਂ ਦੁੱਗਣਾ ਸਾਨੂੰ ਵਾਪਸ ਮੋੜਿਆ।
ਤੇ ਕਹਿੰਦੇ ਸਿਰਫ ਦੂਸਰੀ ਵਾਰ ਜਦੋਂ ਦਸਵੰਧ ਕੱਢਿਆ ਨਹੀਂ ਕਿ ਦੂਸਰੇ ਮਹੀਨੇ ਦਾ, ਤੇ ਕਹਿੰਦੇ ਐਸੀ ਪਰਮਾਤਮਾ ਦੀ ਮਿਹਰ ਹੋਈ, ਇੰਨੀ ਬਰਕਤ ਇੱਕਦਮ ਵਾਹਿਗੁਰੂ ਨੇ ਪਾ ਦਿੱਤੀ। ਚੁਪਹਿਰਾ ਸਾਹਿਬ ਵੀ ਕੱਟ ਰਹੀ ਹਾਂ, ਮੂਲ ਮੰਤਰ ਸਿੱਧਾ ਜਾਪ ਵੀ ਕਰ ਰਹੀ ਹਾਂ, ਦਸਵੰਧ ਵੀ ਇਮਾਨਦਾਰੀ ਨਾਲ ਕੱਢਣਾ ਸ਼ੁਰੂ ਕਰ ਦਿੱਤਾ ਦਸ ਪਰਸੈਂਟ। ਤੇ ਕਹਿੰਦੇ ਸਿਰਫ ਦੋ ਮਹੀਨਿਆਂ ਦੇ ਵਿੱਚ ਸਾਡਾ ਉਹ ਕਰਜ਼ਾ ਕਿਵੇਂ ਉਤਰ ਗਿਆ, ਮੈਨੂੰ ਖੁਦ ਨੂੰ ਪਤਾ ਨਹੀਂ ਚੱਲਿਆ। ਕਹਿੰਦੀ ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਸਾਡਾ ਇਹ ਕਰਜ਼ਾ ਉਤਰਨਾ ਨਹੀਂ, ਦਿਨੋਂ ਦਿਨ ਵੱਧ ਰਿਹਾ ਤੇ ਮੈਨੂੰ ਲੱਗਦਾ ਅੱਗੇ ਜਾ ਕੇ ਸਾਲ ਤੱਕ ਹੋਰ ਵੱਧ ਜਾਣਾ। ਤੇ ਕਹਿੰਦੀ ਪਰ ਉਹੀ ਕਰਜ਼ਾ ਪਰਮਾਤਮਾ ਨੇ ਸਿਰਫ ਦੋ ਮਹੀਨੇ ਦੇ ਵਿੱਚ ਸਾਡਾ ਉਤਾਰ ਦਿੱਤਾ। ਕਹਿੰਦੇ ਹੁਣ ਮੈਨੂੰ gurbani ਤੇ ਇੰਨਾ ਜ਼ਿਆਦਾ ਭਰੋਸਾ ਵੱਧ ਗਿਆ, ਕਹਿੰਦੀ ਮੈਂ ਹਰ ਇੱਕ ਇਨਸਾਨ ਜੋ ਵੀ ਮੈਨੂੰ ਮਿਲਦਾ, ਜੇ ਕਿਸੇ ਨੂੰ ਕੋਈ ਵੀ ਦੁੱਖ ਹੋਵੇ, ਕਿਸੇ ਨੂੰ ਰੋਗ ਹੋਵੇ, ਕਿਸੇ ਨੂੰ ਕੋਈ ਵੀ ਦਿੱਕਤ ਹੋਵੇ, ਮੈਂ ਹਰ ਇੱਕ ਨੂੰ ਕਹਿੰਦੀ ਇਹੀ ਕਹਿੰਦੀ ਆ ਵੀ ਤੁਸੀਂ ਪਾਠ ਕਰਿਆ ਕਰੋ, ਪਾਠ ਕਰਨ ਨਾਲ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਸੋ ਦੇਖੋ, ਉਸ ਭੈਣ ਨੇ ਇੱਕ ਵੀਡੀਓ ਦੇਖੀ, ਉਸ ਵੀਡੀਓ ਦੇ ਵਿੱਚ ਉਸ ਭੈਣ ਨੂੰ ਪਤਾ ਚੱਲਿਆ ਵੀ gurbani ਜਪਣ ਨਾਲ ਜਿਹੜਾ ਹੈਗਾ ਸਾਡਾ ਕਰਜ਼ਾ ਵੀ ਉਤਰਦਾ। ਤੇ ਉਹ ਕਹਿੰਦੀ ਮੈਂ ਪਹਿਲਾਂ ਵੀ ਬਹੁਤ ਸੁਣਿਆ ਸੀ, ਪਹਿਲਾਂ ਲੋਕਾਂ ਨੇ ਹਨਾ ਜਿਵੇਂ ਆਪਾਂ ਨੂੰ ਕੋਈ ਮਿਲਦਾ ਹੈ, ਆਪਾਂ ਕਿਸੇ ਕੋਲੇ ਆ ਦੁੱਖ ਦੱਸਦੇ ਹਾਂ ਤਾਂ ਅਗਲਾ ਕਹਿੰਦਾ ਤੂੰ ਪਾਠ ਕਰਿਆ ਕਰ। ਕਹਿੰਦੀ ਪਰ ਪਹਿਲਾਂ ਕਦੇ ਮੈਂ ਉਸ ਗੱਲ ਨੂੰ ਸੀਰੀਅਸ ਨਹੀਂ ਲੈਤਾ ਨਹੀਂ। ਜਿਸ ਦਿਨ ਸੀਰੀਅਸ ਹੋ ਕੇ ਮਤਲਬ ਪਾਠ ਕਰਨਾ ਸ਼ੁਰੂ ਕੀਤਾ, ਦਸਵੰਧ ਕੱਢਣਾ ਸ਼ੁਰੂ ਕੀਤਾ, ਇਮਾਨਦਾਰੀ ਦੇ ਨਾਲ ਪਰਮਾਤਮਾ ਤੇ ਭਰੋਸਾ ਰੱਖਿਆ, ਤੇ ਕਹਿੰਦੇ ਮਹਾਰਾਜ ਨੇ ਸਿਰਫ ਦੋ ਮਹੀਨਿਆਂ ਦੇ ਵਿੱਚ ਜਿਹੜਾ ਸਾਡਾ ਦੁੱਖ ਸੀ ਤੋੜ ਦਿੱਤਾ। ਕਿਉਂਕਿ ਜਿਹੜਾ ਕਰਜ਼ਾ ਨਾ, ਇਹ ਵੀ ਇੱਕ ਬਹੁਤ ਵੱਡਾ ਦੁੱਖ ਹੈ। ਇਹਦੇ ਨਾਲ ਇਨਸਾਨ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗ ਜਾਂਦੀਆਂ, ਕਿਉਂਕਿ ਹਰ ਟਾਈਮ ਆਪਾਂ ਚਿੰਤਾ ਕਰਦੇ ਰਹਿੰਦੇ ਹਾਂ, ਤਾਂ ਚਿੰਤਾ ਦੇ ਨਾਲ ਵੀ ਜਿਹੜੇ ਬਹੁਤ ਸਾਰੇ ਰੋਗ ਸਾਡੇ ਸਰੀਰ ਨੂੰ ਚੰਬੜਦੇ ਆ ਤੇ ਘਰ ਦੇ ਵਿੱਚ ਪਰੇਸ਼ਾਨੀਆਂ ਹੋਰ ਵਧਣੀਆਂ ਸ਼ੁਰੂ ਹੋ ਜਾਂਦੀਆਂ। ਸੋ ਜੇ ਆਪਾਂ ਵੀ ਪੂਰਾ ਭਰੋਸਾ ਰੱਖ ਕੇ, ਪਰਮਾਤਮਾ ਤੇ ਵਿਸ਼ਵਾਸ ਰੱਖ ਕੇ, ਪੂਰੇ ਸੱਚੇ ਮਨ ਦੇ ਨਾਲ ਗੁਰੂ ਨੂੰ ਧਿਆਉਂਦੇ ਹਾਂ, ਤਾਂ ਗੁਰੂ ਸਾਹਿਬ ਅੱਜ ਨਹੀਂ ਤਾਂ ਕੱਲ੍ਹ ਸਾਡੀ ਵੀ ਜ਼ਰੂਰ ਸੁਣਨਗੇ। ਸੋ ਤੁਸੀਂ ਵੀ ਹਮੇਸ਼ਾ ਭਰੋਸਾ ਰੱਖਿਆ ਕਰੋ, ਵਿਸ਼ਵਾਸ ਰੱਖਿਆ ਕਰੋ। ਅਕਾਲ ਪੁਰਖ ਚਾਹੁਣ ਤੇ ਇੱਕ ਪਲਾਂ ਦੇ ਵਿੱਚ ਸਾਡੇ ਦੁੱਖ ਕੱਟ ਸਕਦੇ ਨੇ। ਉਹਨਾਂ ਦੀ ਉਹਨਾਂ ਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਉਹ ਚਾਹੋ ਤਾਂ ਉਹ ਚਾਹਣ ਤਾਂ ਕੀ ਨਹੀਂ ਕਰ ਸਕਦੇ। ਸੋ ਸਾਡੇ ਵਿਸ਼ਵਾਸ ਦੀ ਕਮੀ ਹੁੰਦੀ ਹੈ, ਇਹ ਨਹੀਂ ਹੈ ਵੀ ਪਰਮਾਤਮਾ ਸਾਡੀ ਸੁਣਦਾ ਨਹੀਂ ਜਾਂ ਬਾਣੀ ਜਪਣ ਦੇ ਨਾਲ ਕੁਛ ਹੁੰਦਾ ਨਹੀਂ। ਬਾਣੀ ਜਪਣ ਦੇ ਨਾਲ ਸਭ ਕੁਛ ਹੁੰਦਾ ਹੈ, ਸਭ ਕੁਛ ਜੋ ਤੁਸੀਂ ਚਾਹੋ ਜ਼ਿੰਦਗੀ ਵਿੱਚ ਉਹ ਹਾਸਲ ਕਰ ਸਕਦੇ ਹੋ। ਬਸ ਲੋੜ ਹੈ ਗੁਰ gurbani ਨੂੰ ਜਪਣ ਦੀ ਤੇ ਸਭ ਤੋਂ ਵੱਡੀ ਚੀਜ਼ ਜੋ gurbani ਵਿੱਚ ਲਿਖਿਆ ਹੈ, ਜੋ ਮਹਾਰਾਜ ਨੇ ਹੁਕਮ ਦਿੱਤਾ ਹੈ, ਉਸ ਨੂੰ ਮੰਨਣ ਦੀ ਤੇ ਪਰਮਾਤਮਾ ਤੇ ਭਰੋਸਾ ਰੱਖਣ ਦੀ। ਤੇ ਉਮੀਦ ਕਰਦੇ ਹਾਂ ਜਿਹੜੀ ਅੱਜ ਦੀ ਇਹ ਵੀਡੀਓ ਆ ਤੁਹਾਡੇ ਲਈ ਬਹੁਤ ਵਧੀਆ ਸਿੱਧ ਹੋਊਗੀ, ਤੁਹਾਨੂੰ ਕੁਝ ਫਾਇਦਾ ਹੋਊ ਇਸ ਵੀਡੀਓ ਦੇ ਨਾਲ। ਸੋ ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਤੇ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।